ਗੱਲ ਕਰਾਂਗੇ 1792 ਦੀ। 1792 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਲੋਕਾਂ ਨੇ ਸਲਾਹ ਦਿੱਤੀ ਕਿ ਉਹ ਹਜੇ ਉਮਰ ਦੇ ਵਿੱਚ ਬਹੁਤ ਛੋਟੇ ਨੇ, ਇਸ ਕਰਕੇ ਮਿਸਲ ਦਾ ਜਿਹੜਾ ਕੰਮਕਾਰ ਹੈ ਉਹ ਕਿਸੇ ਹੋਰ ਬੰਦੇ ਨੂੰ ਸੰਭਾਲ ਦੇਣ। ਤਾਂ ਰਣਜੀਤ ਸਿੰਘ ਨੇ ਜਵਾਬ ਦਿੱਤਾ ਕਿ ਮੈਂ ਸਾਰਾ ਕੰਟਰੋਲ ਮਿਸਲ ਦਾ ਖੁਦ ਸੰਭਾਲਾਂਗਾ। ਰਣਜੀਤ ਸਿੰਘ ਦੀ ਉਮਰ ਉਸ ਟਾਈਮ ਹਾਲੇ 10 ਕੁ ਸਾਲ ਦੀ ਸੀ ਅਤੇ ਉਹਨਾਂ ਦੇ ਪਿਤਾ ਨੇ ਰਣਜੀਤ ਸਿੰਘ ਦਾ ਰਿਸ਼ਤਾ ਸਰਦਾਰ ਜੈ ਸਿੰਘ ਦੀ ਪੋਤਰੀ ਮਹਿਤਾਬ ਕੌਰ ਦੇ ਨਾਲ ਕਰ ਦਿੱਤਾ ਸੀ, ਕਿਉਂਕਿ ਜੈ ਸਿੰਘ ਅਤੇ ਮਹਾਂ ਸਿੰਘ ਉਹਨਾਂ ਦੇ ਵਿੱਚ ਇੱਕ ਜੰਗ ਹੋ ਚੁੱਕੀ ਸੀ ਅਤੇ ਉਸ ਜੰਗ ਦੇ ਵਿੱਚ ਜੈ ਸਿੰਘ ਹਾਰ ਚੁੱਕਿਆ ਸੀ। ਜੈ ਸਿੰਘ ਦਾ ਲੜਕਾ ਗੁਰਬਖਸ਼ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਮਾਰਿਆ ਗਿਆ ਸੀ ਅਤੇ ਉਸ ਪਿੱਛੋਂ ਦੋਹਾਂ ਮਿਸਲਾਂ ਦੇ ਦਰਮਿਆਨ ਸੁਲ੍ਹਾ ਹੋ ਗਈ ਸੀ, ਜਿਸ ਕਰਕੇ ਉਸ ਸੁਲ੍ਹਾ ਦੇ ਵਿੱਚ ਰਣਜੀਤ ਸਿੰਘ ਦਾ ਰਿਸ਼ਤਾ ਜਿਹੜਾ ਉਹ ਮਹਿਤਾਬ ਕੌਰ ਦੇ ਨਾਲ ਕਰ ਦਿੱਤਾ ਗਿਆ ਸੀ। ਉਹਨਾਂ ਦਿਨਾਂ ਦੇ ਵਿੱਚ ਘਨੱਈਆ ਮਿਸਲ ਦੀ ਕਮਾਂਡ ਸਰਦਾਰਨੀ ਸਦਾ ਕੌਰ ਦੇ ਹੱਥ ਵਿੱਚ ਸੀ। 1797 ਦੇ ਵਿੱਚ ਪਿਤਾ ਦੀ ਮੌਤ ਤੇ ਤਕਰੀਬਨ 5 ਸਾਲ ਪਿੱਛੋਂ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਮਹਿਤਾਬ ਕੌਰ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਕੀਤਾ ਗਿਆ। ਇਸ ਵਿਆਹ ਦੇ ਵਿੱਚ ਦੋ ਮਿਸਲਾਂ ਦੀ ਤਾਕਤ ਸਾਂਝੀ ਹੋ ਗਈ ਅਤੇ ਦੂਜੀਆਂ ਸਿੱਖ ਮਿਸਲਾਂ ਉਹਨਾਂ ਦਾ ਸਿੱਕਾ ਮੰਨਣ ਲੱਗੀਆਂ ਸਨ। ਉਸ ਜ਼ਮਾਨੇ ਦੀ ਗੱਲ ਹੈ ਜਦ ਦਿੱਲੀ ਦੀ ਮੁਗਲ ਸਰਕਾਰ ਦਾ ਕੰਟਰੋਲ ਲਾਹੌਰ ਤੋਂ ਖਤਮ ਹੋ ਚੁੱਕਿਆ ਸੀ। ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੇ ਪੰਜਾਬ 'ਤੇ ਹਮਲਾ ਕੀਤਾ ਅਤੇ ਲਾਹੌਰ 'ਤੇ ਕਬਜ਼ਾ ਹੋ ਗਿਆ, ਪਰ ਸਿੱਖ ਮਿਸਲਾਂ ਨੇ ਉਹਨਾਂ ਨੂੰ ਲਾਹੌਰ ਤੋਂ ਪਾਰ ਨਹੀਂ ਆਉਣ ਦਿੱਤਾ। ਰੋਜ਼ ਕੋਈ ਨਾ ਕੋਈ ਸਿੱਖ ਮਿਸਲ ਲਾਹੌਰ ਆ ਕੇ ਉਹਨਾਂ ਨੂੰ ਲਲਕਾਰਦੀ। ਇੱਕ ਵਾਰੀ ਰਣਜੀਤ ਸਿੰਘ ਨੇ ਵੀ ਹਮਲਾ ਕੀਤਾ। ਸੁਮਨ ਬੁਰਜ ਦੇ ਨੇੜੇ ਜਾ ਕੇ ਰਣਜੀਤ ਸਿੰਘ ਲਲਕਾਰਿਆ ਕਰਦਾ ਸੀ, "ਅਬਦਾਲੀ ਦੇ ਪੋਤਰੇ ਬਾਹਰ ਨਿਕਲ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਲਲਕਾਰ ਰਿਹਾ। ਬਾਹਰ ਨਿਕਲ ਆ, ਤੇਰੇ ਨਾਲ ਦੋ ਹੱਥ ਦੇਖ ਲੈਂਦੇ ਆਂ।" ਇਤਿਹਾਸਕਾਰਾਂ ਦੇ ਮੁਤਾਬਕ ਹੁਣ ਆਪਾਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਨੇ ਕਿੰਨੇ ਵਿਆਹ ਕੀਤੇ। ਇਸ ਬਾਰੇ ਠੀਕ ਲਿਖਣਾ ਬਹੁਤ ਹੀ ਮੁਸ਼ਕਲ ਹੈ। ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਕਈ ਵਿਆਹਾਂ ਬਾਰੇ ਜ਼ਿਕਰ ਕੀਤਾ ਗਿਆ। ਪੰਜਾਬ ਦਾ ਇਤਿਹਾਸ ਨਾਂ ਦੀ ਪੁਸਤਕ ਦੇ ਵਿੱਚ ਜੋਗਿੰਦਰ ਸਿੰਘ ਅਤੇ ਸਰਦਾਰ ਪ੍ਰਿਥੀਪਾਲ ਸਿੰਘ ਕਪੂਰ ਨੇ ਪਹਿਲੇ ਦੋ ਵਿਆਹਾਂ ਦਾ ਜ਼ਿਕਰ ਕੀਤਾ ਗਿਆ ਹੈ, ਕਿਉਂਕਿ ਉਹ ਲਾਹੌਰ 'ਤੇ ਕਬਜ਼ਾ ਕਰਨ ਤੋਂ ਪਹਿਲਾਂ ਹੋ ਗਈਆਂ ਸਨ ਅਤੇ ਪੰਜਾਬ 'ਤੇ ਕਬਜ਼ੇ ਵਿੱਚ ਇਹਨਾਂ ਸ਼ਾਦੀਆਂ ਦਾ ਵੀ ਅਸਰ ਸੀ।
ਇਹਨਾਂ ਵਿਆਹਾਂ ਤੋਂ ਖੜਕ ਸਿੰਘ ਰਾਜਕੁਮਾਰ ਪੈਦਾ ਹੋਇਆ ਅਤੇ ਦੂਜੀ ਸ਼ਾਦੀ ਤੋਂ ਸ਼ੇਰ ਸਿੰਘ ਪੈਦਾ ਹੋਇਆ। ਦਿਲਚਸਪ ਗੱਲ ਇਹ ਹੈ ਕਿ ਸਭ ਤੋਂ ਵੱਧ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਨੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ 'ਤੇ ਮਹੱਤਵਪੂਰਨ ਪੁਸਤਕਾਂ ਲਿਖੀਆਂ ਹਨ, ਜਿਸ ਵਿੱਚ ਬੜੀ ਹੀ ਬਰੀਕੀ ਦੇ ਨਾਲ ਹਾਲਾਤ ਦਰਜ ਕੀਤੇ ਗਏ ਹਨ। ਪਰ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਸ਼ਾਦੀਆਂ ਦੇ ਬਾਰੇ ਕੁਝ ਨਹੀਂ ਲਿਖਿਆ। ਉਸ ਪੁਸਤਕ ਤੋਂ ਇਹ ਪਤਾ ਨਹੀਂ ਲਗਾਇਆ ਜਾ ਸਕਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਿੰਨੇ ਵਿਆਹ ਕੀਤੇ ਸੀ ਅਤੇ ਕਿੰਨੀਆਂ ਔਰਤਾਂ ਉਸਨੇ ਦਾਸੀਆਂ ਦੇ ਰੂਪ ਵਿੱਚ ਰੱਖੀਆਂ ਹੋਈਆਂ ਸਨ। ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਬਾਰੇ ਇੱਕ ਪੁਸਤਕ ਵਿੱਚ ਕਈ ਵਰ੍ਹੇ ਪਹਿਲਾਂ ਪੜ੍ਹਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ 8 ਵਿਆਹ ਕੀਤੇ ਸਨ ਅਤੇ 8 ਹੋਰ ਔਰਤਾਂ ਦਾਸੀਆਂ ਰੱਖੀਆਂ ਹੋਈਆਂ ਸਨ। ਉਸਨੇ 16 ਸ਼ਾਦੀਆਂ ਅਤੇ 16 ਦੇ ਹੀ ਨਾਮ ਦਿੱਤੇ ਸਨ। ਮਹਾਰਾਜਾ ਰਣਜੀਤ ਸਿੰਘ ਦੇ ਕੁੱਲ 7 ਲੜਕੇ ਪੈਦਾ ਹੋਏ। ਉਸਦੇ ਦੋ ਲੜਕਿਆਂ ਵਿੱਚ ਕੰਵਰ ਖੜਕ ਸਿੰਘ, ਕੰਵਰ ਸ਼ੇਰ ਸਿੰਘ ਦੇ ਘਰ ਵੀ ਇੱਕ ਇੱਕ ਲੜਕਾ ਪੈਦਾ ਹੋਇਆ, ਜਿਨ੍ਹਾਂ ਦੇ ਨਾਮ ਕੰਵਰ ਨੌ ਨਿਹਾਲ ਸਿੰਘ ਅਤੇ ਕੰਵਰ ਪ੍ਰਤਾਪ ਸਿੰਘ ਦੋਵੇਂ ਪੋਤੇ ਸਾਜ਼ਿਸ਼ ਦੇ ਅਧੀਨ ਕਤਲ ਕਰ ਦਿੱਤੇ ਗਏ ਸਨ। ਸੱਤਾਂ ਵਿੱਚੋਂ ਤਿੰਨ ਲੜਕੇ ਖਾਲਸਾ ਰਾਜ ਵਿੱਚ ਮਹਾਰਾਜ ਬਣ ਕੇ ਗੱਦੀ 'ਤੇ ਬੈਠੇ ਸਨ, ਪਰ ਕੋਈ ਵੀ 4 ਸਾਲ ਤੋਂ ਵੱਧ ਰਾਜ ਨਾ ਕਰ ਸਕਿਆ। ਮਹਾਰਾਜਾ ਰਣਜੀਤ ਸਿੰਘ ਦੇ ਘਰ ਕੋਈ ਵੀ ਲੜਕੀ ਪੈਦਾ ਨਹੀਂ ਹੋਈ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੌਰਾਨ ਆਪਣੇ ਦੋ ਲੜਕਿਆਂ ਅਤੇ ਇੱਕ ਪੋਤੇ ਦੀ ਸ਼ਾਦੀ ਆਪਣੇ ਹੱਥੀਂ ਕੀਤੀ। ਬਾਕੀ ਲੜਕਿਆਂ ਦੇ ਜੀਵਨ ਦੇ ਹਾਲਾਤ ਇਤਿਹਾਸ ਵਿੱਚ ਬਹੁਤ ਘੱਟ ਮਿਲਦੇ ਹਨ। ਸੋ ਦਰਸ਼ਕੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਲਿਓ। ਅਗਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਕਿੰਨਾ ਲੜਕੀਆਂ ਦੇ ਨਾਲ ਹੋਇਆ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।